ਹਾਂਜੀ, pure cotton rayon all over ਸਾਢੇ ਤਿੰਨ ਮੀਟਰ ਵੱਡੇ ਪਨੇ ਦੇ ਵਿੱਚ ਸੂਟ ਰਹੇਗਾ। ਨਾਲ ਕਾਟਨ ਦਾ ਡਿਜ਼ਾਈਨਰ ਦੁਪੱਟਾ ਮਿਲੇਗਾ। ਪਿਓਰ ਕਾਟਨ ਡਿਜ਼ਾਈਨਰ ਦੁਪੱਟਾ ਰਹੇਗਾ। ਦੋ ਸੌ ਚਾਲੀ ਦੁਪੱਟੇ ਦੀ ਕੱਟ ਰਹੇਗੀ। ਨੌਂ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਸ਼ਿਮਰ ਮਸਲੀਨ ਦਾ ਫੈਬਰਿਕ ਰਹੇਗਾ, ਸਾਢੇ ਤਿੰਨ ਮੀਟਰ ਵੱਡੇ ਪਨੇ ਦੇ ਵਿੱਚ ਔਰਗੈਂਜ਼ਾ ਦੁਪੱਟਾ, ਸੱਤ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਢਾਈ ਮੀਟਰ ਸ਼ਰਟ ਰਹੇਗੀ ਡਿਜੀਟਲ ਪ੍ਰਿੰਟ ਵਾਲੀ, hand work plus patch work ਹੋਇਆ। ਬਾਟਮ ਢਾਈ ਮੀਟਰ ਜਾਮ ਕਾਟਨ ਦੀ, ਮਸਲੀਨ ਦਾ ਦੁਪੱਟਾ ਸਵਾ ਦੋ ਮੀਟਰ, ਪੰਦਰਾਂ ਸੌ ਨੱਬੇ ਚ ਬਾਈ ਕਰ ਸਕਦੇ ਹੋ। Cotton muslin digital print shirt ਰਹੇਗੀ ਢਾਈ ਮੀਟਰ ਮਸਲੀਨ ਦਾ, ਨਾਲ ਡਿਜੀਟਲ ਪ੍ਰਿੰਟ ਬਾਟਮ ਰਹੇਗੀ। ਦੋ ਸੂਟ ਤੁਹਾਨੂੰ ਮਿਲਣਗੇ, ਦੋ ਸੂਟਾਂ ਦਾ ਪ੍ਰਾਈਸ ਰਹੇਗਾ ਚਾਰ ਸੌ ਨੜਿੰਨਵੇਂ। ਚਾਰ ਸੌ ਨੜਿੰਨਵੇਂ ਵਿੱਚ ਦੋ ਸੂਟ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਇਹ ਸਰਪਲਸ ਕਾਟਨ ਰਹੇਗੀ, cambric cotton printed all over suit ਰਹੇਗਾ ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ। ਨਾਲ ਤੁਹਾਨੂੰ ਕੋਟਾ ਡੋਰੀਆ ਦੁਪੱਟਾ ਮਿਲੇਗਾ ਪੈਚ ਵਰਕ ਵਾਲਾ ਢਾਈ ਮੀਟਰ, ਅੱਠ ਸੌ ਵਿੱਚ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਰੈਡੀ ਹੋਏ ਨੇ, ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ, ਵਿਦ ਦੁਪੱਟਾ ਨੇ। ਸਾਰੇ ਕਲਰ ਪ੍ਰਿੰਟ ਆਪਣੇ ਕੋਲ ਅਵੇਲੇਬਲ ਨੇ। WhatsApp number mention ਹੈ, ਸਕਰੀਨਸ਼ਾਟ ਲੈ ਕੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਤੇ। ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਆਪਾਂ ਪਾਰਟੀ ਵੇਅਰ ਸੂਟ ਐਡ ਕੀਤੇ ਹੋਏ ਨੇ। ਇਹ ਸੈਮੀ ਕਰੇਪ ਦਾ ਸੂਟ ਰਹੇਗਾ, ਹੈਵੀ ਫਰੰਟ ਰਹੇਗੀ, ਸਲੀਵਸ ਤੇ ਵਰਕ ਰਹੇਗਾ, ਬਾਟਮ ਤੇ ਵਰਕ ਰਹੇਗਾ, ਚਿਨੌਨ ਦਾ ਇਸੇ ਨਾਲ ਦੁਪੱਟਾ ਰਹੇਗਾ। ਦੋ ਕਲਰ ਅਵੇਲੇਬਲ ਸੀ, ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹ ਬਲੌਕ ਪ੍ਰਿੰਟ ਵਾਲੇ ਸੂਟ ਰਹਿਣਗੇ। ਪ੍ਰਿੰਟਡ ਸ਼ਰਟ ਰਹੇਗੀ ਇਸ ਦੇ ਨਾਲ ਢਾਈ ਮੀਟਰ ਦੀ, ਕਾਟਨ ਦੀ ਢਾਈ ਮੀਟਰ ਇਸ ਦੇ ਨਾਲ ਬਾਟਮ ਰਹੇਗੀ, ਦੁਪੱਟਾ ਵੀ ਢਾਈ ਮੀਟਰ ਰਹੇਗਾ। ਅੱਠ ਸੌ ਨੜਿੰਨਵੇਂ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਸਾਰੇ ਆਪਣੇ ਕੋਲ ਪ੍ਰਿੰਟ ਰੀਸਟਾਕ ਕੀਤੇ ਹੋਏ ਨੇ। ਬਹੁਤ ਹੀ ਵਧੀਆ ਸੂਟ ਨੇ ਗਰਮੀਆਂ ਦੇ ਲਈ, ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ। ਨੈਕਸਟ ਸੌਫਟ ਜਾਰਜਟ ਰਹੇਗੀ, ਪ੍ਰਿੰਟਡ ਆਲ ਓਵਰ ਵੀ ਤੁਹਾਨੂੰ ਆਰੀ ਵਰਕ ਮਿਲੇਗਾ ਫੁੱਲ ਸੂਟ ਉੱਪਰ। ਦੁਪੱਟਾ ਵਿਸਕੋਸ ਜਾਰਜਟ ਦਾ ਰਹੇਗਾ ਡਿਜੀਟਲ ਪ੍ਰਿੰਟ ਵਾਲਾ। ਅੱਠ ਸੌ ਅੱਸੀ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਨੇ, ਲਾਈਨਿੰਗ ਲਗਾ ਕੇ ਸਟਿਚ ਹੋਣਗੇ, ਬਹੁਤ ਹੀ ਸੋਹਣੇ ਪ੍ਰਿੰਟ ਨੇ। ਕਾਂਥਾ ਕਾਟਨ ਦਾ ਸੂਟ ਰਹੇਗਾ, ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ ਥ੍ਰੈਡ ਵਰਕ ਮਿਲੇਗਾ। ਦੁਪੱਟਾ ਰਹੇਗਾ ਮਸਲੀਨ ਦਾ। ਸੱਤ ਸੌ ਸੱਤਰ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਪਾਰਟੀ ਵੇਅਰ ਸੂਟ ਰਹਿਣਗੇ ਕਰੇਪ ਦਾ, ਕਸ਼ਮੀਰੀ ਕੋਟਿੰਗ ਹੋਏਗਾ, ਵਰਕ ਰਹੇਗਾ।
ਨੌਂ ਸੌ ਪੰਜਾਹ ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਨੇ, ਵਿਦਆਊਟ ਦੁਪੱਟਾ ਮਿਲਣਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।